ਹੋਗਾ ਕਿਸ ਤਰ੍ਹਾਂ ਦਾ ਗਿਫਟ ਕਿਸੇ ਹੈਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੇਜ਼ੈਂਟ ਕੀਤਾ ਗਿਆ ਹੋਗਾ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਲੋਗੇ ਤੱਕ ਪਹੁੰਚਾਓ ਸਪੀਕਰ ਸਾਹਿਬ ਤੱਕ ਪਹੁੰਚਾਓ ਲਓ ਜੀ ਪਲੀਜ਼ ਮੈਂ ਚਾਹੂੰਗਾ ਕਿ ਇਹਨੂੰ ਕੈਮਰੇ ਚੱਲ ਰਹੇ ਨੇ ਪਬਲਿਕ ਦੇ ਸਾਹਮਣੇ ਖੋਲਿਆ ਜਾਵੇ ਕੀ ਹੈ ਜੀ ਇਹ ਤੇ ਲਾ ਲੌਕ ਲਈ ਚਾਬੀਆਂ ਇਕ ਤਾਲਾ ਜਿੰਨ ਜਿੰਦਰਾ ਵੀ ਕਹਿੰਦੇ ਨੇ ਤਾਲਾ ਜਿੰਦਰਾ ਜੀ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਨੇ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਆ ਜੀ ਇਹ ਮੈਂ ਗਵਰਨਰ ਐਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਐਡਰੈਸ ਤੇ ਬੋਲਣ ਹੀ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ دیر ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਕੱਢਣਾ ਇੱਥੇ ਬੈਠ ਕੇ ਸੁਣ ਨੋ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਇਹ ਕੋਣ ਬਾਤ ਕਰਪਾ ਕਰਤੀ ਇਹ ਕਿਸਾ ਦਾ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਹੇਠ ਬੈਠੋ ਬੈਠੋ ਆ ਐਸੇ ਕਰਕੇ ਜਿੰਦਰਾ ਲਾਉਣੇ ਆ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਵੇਂ ਭੱਜਣ ਲੱਗੇ ਹਾਂ ਬੈਠੋ ਅਸੀਂ ਕਿਵੇਂ ਨਹੀਂ ਭੱਜ ਬੈਠੋ ਪੂਰਾ ਮੇਰੇ ਮੱਥੇ ਇਹ ਹੀ ਜਿੰਦਰੇ ਦੀ ਚਾਬੀ ਮੈਂ ਇਹ ਤਵਕਕੋ ਕਰਦਾ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬਹਿਸ ਕਰਨ ਲਈ ਭੇਜਿਆ ਗਿਆ ਉਹ ਇੱਥੇ ਬਹਿ ਕੇ ਸੁਣਨਗੇ ਮੈਂ ਤੋਕੋ ਕਰਦਾ ਜੀ ਮੁਖਮਤਜੀ ਸਾਹਿਬ ਜਦੋਂ ਇੱਕ ਮਿੰਟ ਤਾਲਾ ਕੋ ਨਹੀਂ ਲਾਈ ਸਕਦਾ ਦੇਹੀ ਮੱਕਾ ਦਿੰਦਾ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਜੀਭ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ چلو بیٹھو جی سپیکر مخ... مخ... بولو ਪੰਜਾਬ ਦੀਆਂ ਸਰਕਾਰਾਂ ਚੱਲਦੇ ਨੇ ਗੋਲੀਆਂ ਚੱਲ ਰਹੀਆਂ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ ਡੇਰ ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦਾ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ ਡੇਰ ਸਾਲ 726 726 ਮਰਵਾਤੇ ਕਦੇ ਸ਼ਰਧਾਂਜਲੀ ਦਵਾਈ ਕਦੇ ਸ਼ਰਧਾਂਜਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਕੀਐਮ ਸਾਹਿਬ ਕੇਅਰ ਨੂੰ ਐਡਰੈਸ ਕਰਨਗੇ ਬਿਤਾਓ ਬਿਤਾਓ ਬੈਠੋ ਜੀ ਬਾਜਾ ਸਾਹਿਬ ਬੈਠੋ ਬੈਠ ਚਲ ਚਲੋ ਜਿੰਦਰਾ ਸਰ ਮਾਰਸ਼ਲ ਇਹ ਬੱਜਣਗੇ ਇਹ ਬੱਜਣਗੇ ਹੁਣ ਬੱਜਣਗੇ ਇਹ ਬੱਜਣਗੇ ਹੁਣ ਤੁਸੀਂ ਬੱਜੋ ਬੈਠੋ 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 ਬੈਠਾ ਜੀ ਬੈਠੋ ਬੈਠ ਬੀ ਸੀਐਮ ਸਾਹਿਬ ਕੰਟੀਨਿਊ ਕਰੋ ਜੀ ਪੰਜਾਬ ਦੇ ਲੋਕਾਂ ਦਾ ਪੱਟਿਓ ਪੰਜਾਬ ਦੇ ਹੱਕਾਂ ਨੂੰ ਓ ਪਤਾ ਲੱਗ ਜਾਊਗਾ ਪਤਾ ਲੱਗ ਓ ਸੋਨੇ ਦੇ ਬਿਸਕਟਾਂ ਵਾਲਿਓ ਸੋਨੇ ਦੇ ਬਿਸਕਟਾਂ ਵਾਲਿਓ ਚਲੋ ਗੱਲ ਕਰਦੇ ਆ ਬੈਠੋ ਹਾਂਜੀ ਤੁਸੀਂ ਭੱਜ ਜਾਨੇ ਹੋ ਤੁਸੀਂ ਭੱਜ ਜਾਨੇ ਹੋ ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੇ ਹੋ ਤੁਸੀਂ ਆਪ ਬੋਲ ਕੇ ਭੱਜ ਜਾਨੇ ਹੋ ਆ ਬੰਦ ਕਰੋ ਮੇਰੇ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ ਇੱਧਰ ਵੀ ਲਾਓ ਮੈਂ ਕਹਿੰਦਾ ਇੱਧਰ ਵੀ ਲਾਓ ਸਾਡਾ ਵੀ ਨਹੀਂ ਕੋਈ ਜਾਂਦਾ ਬੈ ਕੇ ਸੁਣੋ ਬੈ ਕੇ ਸੁਣੋ ابل خورانی دیا پہی ہیں میرے کو ابل خورانے دیا فائل پہ ابل خوران پیجو بیٹھو بیٹھو سپیکر ਕਿ ਜੀ ਸਾਹਿਬ ਬੋਲਣ ਬੋਲਣ ਸਾਰੇ ਮਾਜੋਬ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਤੁਹਾਡੀ ਵਾਰੀ ਆਈ ਤੁਸੀਂ ਬੋਲ ਬੋਲਣ ਕਿਉਂ ਨਹੀਂ ਜੰਦਾਰ ਸਾਰੇ ਮਾਜੋਬ ਡਾਇਰੈਕਟਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਆ ਆਪਣੇ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ ਨੋ ਬੈਠੋ ਬੈਠੋ ਤੁਸੀਂ ਬੈਠੋ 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 ਜਦੋਂ ਬੋਲੇ ਆਉਗੀ ਉਹਦਾ ਬੋਲੋ ਸੀਐਮ ਸਾਹਿਬ ਬੋਲਦੇ ਕੀ ਬੋਲੋ ਇੱਕ ਗੱਲ ਤੇ ਸਪੀਕਰ ਸਾਹਿਬ ਸਪੀਕਰ ਸਾਹਿਬ ਇਹਦੇ ਹੋ ਜਾ ਮਟੀਰੀਅਲ ਆ ਗਿਆ ਫਰਾਨਾ ਆ ਮਟੀਰੀਅਲ ਸਾਡਾ ਬੈਠੋ ਤੁਸੀਂ ਜੋ ਵੀ ਕੋਈ ਚੇਰ ਦੀ ਇਜਾਜ਼ਤ ਬਿਨਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭਜਦੇ ਹੋ ਕਿਉਂਕਿ ਤੁਸੀਂ ਭਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ ਜੇ ਵਿਪਰਸੇ ਹੋਵੇ ਤਾਂ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ واستے نہیں بھیجا ہاں جی بیٹھو پھر بیٹھو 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 مان یوگ مخمتری میں سارے مان یوگ ممبر صاحب بےنتی کرتا ایک بار اپنی سیٹ بیٹھ جی ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਬਾੜੇ ਮੈਂਬਰ ਬੈਠੇ ਹੈ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਸੀਐਮ ਸਾਹਿਬ ਨਹੀਂ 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 ਚਲੋ ਅਬਲ ਖੁਰਾਣੇ ਤੋਂ ਲੈ ਕੇ ਸਾਰੇ ਸਾਥੀ ਸਾਰੇ ਬਾੜੇ ਡਾਇਰ ਸਾਹਿਬ ਇਹਨਾਂ ਨੂੰ ਡਰੈਸ ਕਰ ਮੀਆਂ ਗੱਲਾਂ ਤੁਸੀਂ ਕਰਦੇ ਨਾ ਲੁੱਟ ਤੁਹਾਡੇ ਮੂੰਹੋਂ ਲੁੱਟ ਉਂ ਚੰਗੀ ਲੱਗਦੀ ਹੈ ਪਰ ਮੁੱਖ ਮੰਤਰੀ ਸਾਹਿਬ ਮੈਂ ਕਰੂੰਗਾ ਮੁਖਵਤੀ ਸਾਹਿਬ ਗੱਲ ਲੈ ਜੀ ਪਰ ਬੈਠੋ ਤਾਂ ਸਹੀ ਮੁਖਵਤੀ ਸਾਹਿਬ ਬੋਲ ਰਹੇ ਜੀ ਸੁਣਾ ਮੁਖਵਤੀ ਸਾਹਿਬ ਕੀ ਇਹ ਨਾ ਦੱਸ ਕਰੋ ਜੀ ਮੁਖਵਤੀ ਸਾਹਿਬ ਤੁਸੀਂ ਆਪਣੀ ਗੱਲ ਜਿਆਦੀ ਰੱਖੋ ਜੀ ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਬੱਜੇ ਜੇ ਤੁਸੀਂ ਨਹੀਂ ਬੱਜੇ ਜਿੰਦਰਾ ਨਹੀਂ ਲੱਗੂ ਬੈਠੋ ਆਪਣੀ ਗੱਲ ਵੀ ਰੱਖੋ ਬੈਠੋ ਬਾਚੋ ਸੀਸੀਲ ਸਾਹਿਬ ਸੀਐਮ ਸਾਹਿਬ ਸਪੀਕਰ ਸਾਹਿਬ ਬਤਾ ਮੈਂ ਸਾਰੇ ਬਾਜੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪ ਵੀ ਆਪਣੀ ਸੀਟਾਂ ਤੇ ਬਰਾਜਮਾਨ ਹੋਣ ਆਪਣੀ ਆਪਣੀ ਸੀਟਾਂ ਤੇ ਬਰਾਜਮਾਨ ਹੋ ਸੀਟਾਂ ਸੀਟਾਂ ਤੇ ਬੈਠੋ ਜੀ ਤੁਸੀਂ ਸੀਟਾਂ ਤੇ ਬੈਠੋ ਜੀ ਤੁਸੀਂ ਬੈਠੋਗੇ ਬਾਜਾ ਸਾਹਿਬ ਪਲੀਜ਼ ਬੈਠੋ ਇਹ ਕਿਹੜੀ ਗੱਲ ਹੈ ਕਿਹੜੀ ਗੱਲ ਹੈ ਪਹਿਲੇ ਸਾਡੀ ਗੱਲ ਪਹਿਲੇ ਸਾਡੀ ਕੀ ਗੱਲ ਸਪੀਕਰ ਸਾਹਿਬ ਨੇ ਹੋ ਸਪੀਕਰ ਸਾਹਿਬ ਨੇ ਕਿਹਨੂੰ ਮਾਦੀ ਕਰ ਦੇਣ ਸਟੋਡੀਅਮ ਨੇ ਹੋ ਗੜਵਾ ਸਾਹਿਬ ਉਹਨੀ ਗੱਲ ਮੰਨਦੇ ਨਹੀਂ ਨਾ ਪਹਿਲੇ ਮਾੜਿਓ ਮੁਖਵੰਦੀ ਸਾਹਿਬ ਲੀਡਰ ਆਫ ਦੀ ਹਾਊਸ ਵਿੱਚ ਉਹ ਬੋਲ ਸਕਦੇ ਵੇ ਗੱਡੇ ਮੁਖਲੀ ਹਕਮਤ ਸਿੰਘ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਸਭਾ ਜਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਪਤੀ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਮੁਖਵੰਦੀ ਤੁਸੀਂ ਆਪਣੀ ਗੱਲ ਪੂਰੀ ਰੱਖਣ ਦਿਓ ਅੱਜ ਪੜੂੰਗਾ ਇਹਨੂੰ ਪੜੂੰਗਾ ਚਲੋ ਐ ਕਰੋ ਆਹੀ ਹੀ ਇਹ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਇਆ ਟੋਕ ਦਿਓ ਹਾਂ ਠੇਕਾ ਲੈ ਰੱਖਦੀ ਬਸ ਦੀ ਰਾਜਨੀਤੀ ਦਾ ਹਾਂ ਸਮਝ ਲੈ ਰਹੇ ਹੋ ਸਮਝਦਾ ਤੁਸੀਂ ਆਪਣੀ ਨਕਰੀ ਨਾ ਕਰੋ ਜੀ ਕਹਿਣੇ ਅਸੀਂ ਕਹਾ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਆਜੋ ਬਖੋ ਤੁਸੀਂ ਸਾਹਿਬ ਹਾਂ ਬੰਦੇ ਪੁੱਤਾਂ ਤੁਸੀਂ ਗੱਲ ਕਰੋ ਹਾਂ ਮਾਈਕ ਦੇ ਲੈਂਗੇ ਮਾਈਕ ਦੇ ਲੈਂਗੇ ਮਾਈਕ ਦੇ ਲੈਂਗੇ ਗੇਰ ਨੂੰ ਡਰਕੀਤੇ ਜਾਵੇ ਹਾਂ ਅਸੀਂ ਗੇਰ ਨੂੰ ਡਰਕੀਤੇ ਜਾਵੇ ਹਾਂ ਥੋੜਾ ਹੰਕਾਰ ਬੋਲਦਾ ਹੰਕਾਰ ਬੋਲਦਾ ਆਪਣੀਆਂ ਆਪਣੀਆਂ ਕਿਤਾਬਾਂ ਪਰ ਬੈਠਣ ਉਹ ਤਾਂ ਕੋਈ ਆਪਣੀ ਨੰਨ ਤੇ ਕੰਟਰੋਲ ਸਾਰੇ

سارے میبر سبان اپنی اپنی سیٹان گارے ممبر سب اپنی سیٹان گے سارے ممبر سب سارے ممبر سب بیٹھ بیسی چل سکتی ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਤੁਸੀਂ ਗਵਰਨਰ ਦਾ ਭਾਸ਼ਣ ਸੁਣਨੇ ਡੈਮੋ ਕਿਸੀ ਆ ਹੁਫੀਕੇ ਦੀ ਗੱਲ ਕਰੀਏ ਡੈਮੋ ਕਿਸੀ ਆ ਤੁਸੀਂ ਰਾਸ਼ਟਰੀ ਦਾ ਤੇ ਗਵਰਨਰ ਦਾ ਭਾਸ਼ਣ ਡਿਸਿਪਲਿਨ ਕਰ ਸਕਦੇ ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉੱਤੇ ਕਿਸਾਨਾਂ ਦਾ 헤ਜ ਆ ਗਿਆ ਚੇਰ ਨੂੰ ਡਰਸ ਕਿਹਦਾ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ پہلا کسانہ نو شدہ انجلی دیو سی ایم صاحب سی ایم اوڈریس کرو بیٹھو جی بیٹھو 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 کیم صاحب بیٹھو کیم آسا بیٹھو سی ایم صاحب سی ایم صاحب چیئر نو ڈریس کرو جی باج باج جی چیئر نو ڈریس کرو سی ایم صاحب چیئر نو ڈریس کرنگے سی ایم صاحب پتہ ہنجی کی کرنگے آپ بردان ہے جو میں ایتھے ہیں ਹਾਂ ਹੰਕਾਰ ਸਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਨਹੀਂ ਜਾਣ ਤੱਕ ਜਾਣ ਜੀ ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਚੱਲ ਗਈਆਂ ਫਿਰ ਆ ਚਾਲੇ ਫੇਕੀ ਔਰ ਜੋ ਮੀਨ ਬਾਈਦਤ ਮੁਖਦਰ ਨਿਦਮ ਹਨੂ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਤਿਆਰੀ ਤੇ ਜਾਂਦਾ ਸੀ ਪਤਾ ਲੱਗਿਆ ਤੁਹਾਨੂੰ ਕਦੀ ਧਿਆਨ ਨਾਲ ਆ ਕੇ ਕਦੀ ਮੋਬਾਈਲ ਨਾਲ ਆ ਕੇ ਕਦੀ ਥੋੜਾ ਦੋੜਦਾ ਮੈਂ ਨਾ ਸਮਝੇ ਮੈਂ ਥੋੜੇ ਦੋੜ ਗਿਆ ਮੈਂ ਕਿਉਂ ਕਰ ਦਿਉ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਨਯੋਗ ਮੈਂਬਰ ਆਪਣੇ ਵਸੀਮ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀਮਾ ਜੀ ਬੈਠੋ ਤੁਸੀਂ ਕੀਮਾ ਜੀ ਬੈਠੋ ਬਾਹਰ ਲਾ ਰਹੇ ਤਾਲਾ ਬਾਹਰ ਨਹੀਂ ਲਾ ਰਹੇ ਅੰਦਰ ਲਾ ਰਹੇ ਤਾਂ ਕਿ ਤੁਸੀਂ ਜਾਓ ਨਾ بیٹھو ہسٹری ہے لگ رہا ہے تاکہ بیٹھا رہے لوکتر بچائیے بیٹھو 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 منتری جی منتری سب بیٹھ گے ਮੈਂ ਬੈਠੋ ਜੀ ਬੈਠੋ ਬੈਠੋ ਬੈਠੇ ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਅਸੀਂ ਬਤਾਵਾਂਗੇ ਸੁਣੋਗੇ ਬਿਲਕੁਲ ਸੁਣਨਾ ਹੈ ਸੁਣਿੰਦਾ ਮਾਤਾ ਕਿਹੇ ਕਿਹੇ ਚੁੰਗਾ ਸਾਰੇ ਨਹੀਂ ਹੋ ਸਕਦੇ ਹੁੰਦੇ ਸਾਰੇ ਸੁਣੋ ਫਿਰ ਕੀ ਤੂੰ ਤੂੰ ਹਰੇਕ ਨੂੰ ਦੋ ਦੋ ਜਨਮਾਂ ਦੀ ਹੁਕਮ ਇਹ ਤੋਂ ਕੀ ਹੁੰਦਾ ਹਰੇਕ ਨੂੰ ਦੋ ਦੋ ਲੱਗੇ ਤੇਰੀ ਮੂੰਹ ਦੀ ਤੁਸੀਂ ਵੱਧਿਆਗੇ ਹਰੇਕ ਨੂੰ ਆਪਣੀ ਖਾਨਦਾਨੀ ਜਾਂਦੇ ਇਹ ਬਿਨਾਂ ਕਰਾਚੋ ਅੱਗੇ ਸਭ ਤੋਂ ਉੱਪਰ ਦੋ ਦੋ ਹੋ ਗਿਆ ਸਰ ਸਰ ਸਾਰੇ ਤੂੰ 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 ਤਾਂ ਮੇਰਾ ਗੱਲ ਨਹੀਂ ਕਰ ਰਿਹਾ ਕਿਸੇ ਨਾਲ ਉਹ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਜੇ ਤੁਸੀਂ ਗਰੀਬ ਕੋ ਮੈਨੂੰ ਪਤਾ ਹੈ ਜੋ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਨਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚਲਣ ਦੇ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਨੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪਰਦਾਦ ਪਹਿਲਾਂ ਆਪ ਚਾਪ ਚ ਬਣਾਓ ਬੈਠੋ ਬੈਠੋ ਲੈਣੀ ਨਾ ਬੈਠੋ ਇਸ ਤੋਂ ਬਾਅਦ ਕਰ ਲੈਣੇ ਇਹ ਕਰ ਲੈਣੇ ਜੀ ਇਕਲਾ ਤੁਸੀਂ ਤੁਸੀਂ ਬਿਲਕੁਲ ਨਹੀਂ ਬੈਠਦੇ ਨਾ ਬੈਠੋ ਕਲਾਸ ਦੇ ਵਿੱਚ ਨਰਾਇਕ ਬੱਚਿਆਂ ਨੂੰ ਖੜਾ ਕੀਤਾ ਜਾਂਦਾ ਚਲੋ ਬੈਠੋ ਖੜੇ ਹੋ ਖੜੇ ਹੋ ਡਾਕਟਰ ਜੀ ਤੁਸੀਂ ਬੜੇ ਕਾਮਯਾਬ ਬੈਠੋ ਬੈਠੇ ਇਧਰ ਜੀ ਮੈਂ ਸਾਰੇ ਮੈਂਬਰਸ਼ਿਪਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੀ ਟਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿੱਚ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਚਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਣੀ ਜ਼ਰੂਰੀ ਹੈ ਨਾ ਹਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜ਼ਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜ਼ਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜ਼ਿੰਦਾ ਲੱਗਿਆ ਤੇ ਇਹ ਜ਼ਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜ਼ਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥਾਂ ਚਾਬੀ ਜਨਤਾ ਦੇ ਹੱਥਾਂ ਮਿਸਟਰ ਬਾਜਵਾ تسی پراؤڈ نہ کرو تسی ہنکار کر دیو تسی کہنا ساڑا مٹیریل ساڑا پتہ نہیں کی بابا ہونے ڈسکیشن دو اگے توڑی ہے جی اے تو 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 میرا گال نہیں کر رہے بیٹھو جی اے مٹیریل کے حاج آگیا ہے اے کے حاج مٹیریل آگیا گیا لیڈر آف دا ہاؤس میں بینتی ہے کہ بیٹھے سارے ساتھی منتری جی بیٹھو چیمہ جی بیٹھو بیٹھو جی چیتن جی اپنی چیٹے جاؤ ਕਿਹਦੇ ਦੀ ਆਪਣੇ ਸੀਟ ਤੇ ਜਾਓ ਮਾ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਆਂ ਬਾਹਰੋਂ ਨਹੀਂ ਅੰਦਰੋਂ ਲਾ ਰਿਆਂ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ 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 ਛੇਰ ਨੂੰ ਐਡਰੈਸ ਕਰੋ ਜੀ ਛੇਰ ਨੂੰ ਐਡਰੈਸ ਕਰੋ ਛੇਰ ਨੂੰ ਐਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ ਬੈਠੋ میں مانگ منتری صاحب بےنتی کرتا کہ بیٹھا سارے مان یوگ وداق صاحبان بےنتی ہے کہ بیٹھو امن جی بیٹھو اپنی جگہ اپنی جگہ سے بیٹھو جی آپ ڈسکشن کر کوئی بھی فلور نہیں کراس کرے گا بیٹھا جی بیٹھا جی بیٹھا جی بیٹھو ਇਹ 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 ਮੇਰਾ ਪੈਰੋਗੇਟਿਵ ਹੈ ਹਾਊਸ ਆਫ ਕੈਂਸਲ ਦਾ ਫੈਸਲਾ ਲੇ ਦਾ ਫੈਸਲਾ ਆਉਂਦਾ ਫੈਸਲਾ ਲਿਆ ਉਹ ਪਹਿਲਾਂ ਜ਼ੀਰੋ ਲੈ ਲੈ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਪਰੋਗੈਟਿਵ ਹੈ ਨਾ ਇਹ ਉਹਨਾਂ ਦਾ ਪਰੋਗੈਟਿਵ ਸੀਰਮ ਸਾਹਿਬ ਤੇ ਉਹਨਾਂ ਦੇ ਕਰਵਾਇਆ ਜਾਵੇ ਸੀਰਮ ਸਾਹਿਬ ਤੇ ਉਹ ਡਰੈਸ ਕਰਨਗੇ ਅੱਜ ਕੋਈ ਤੁਸੀਂ ਬੋਲਦੇ ਕੋਈ ਚੰਡੀ ਸੀਰਮ ਸਾਹਿਬ ਬੇਰੋੜਾ ਕਰਨਗੇ ਬੀਜੇਪੀ ਕਿੱਥੇ ਹੈ ਬੀਜੇਪੀ ਹੈ ਨਹੀਂ ਸੀਰਮ ਸਾਹਿਬ ਤੁਹਾਡੇ ਵਾਲੇ ਸਰ ਉਹ ਜਿੰਨਾਂ ਦੇ ਤੁਸੀਂ ਹੋਮ ਮਿਨਿਸਟਰ ਸੀ ਉਹ ਬੀਜੇਪੀ 'ਚ ਚਲੇ ਗਏ ਮਾਰਯੋਗ ਮੁਹੰਮਦ ਸਾਹਿਬ ਯਰ ਨੂੰ ਐਡਰੈਸ ਕਰੋ ਜੀ ਸ਼ਾਬਾਸ਼ ਰਵਾਨਾ ਜਾ ਕੇ ਤੁਹਾਡਾ ਪ੍ਰਧਾਨ ਬੀਜੇਪੀ ਚਲਾ ਗਿਆ ਤੁਸੀਂ ਮਰਨ ਦਿਓ ਮੁੜ ਜਾਓ ਮੁੜ ਜਾਓ ਟਾਈਮ ਹੈ ਮੁੜ ਜਾਓ ਮੁੱਖ ਮੰਤਰੀ ਇੱਥੇ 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 ਕੀ ਗੱਲ ਤਾਂ ਜਿਉੜਾ ਇਹ ਗੱਲ ਤਾਂ ਜਿਉੜਾ ਮੁੱਖ ਮੰਤਰੀ ਸਾਹਿਬ ਯਰ ਪ੍ਰੋਟੈਕਟ ਕਰ ਲਗੇ ਸਾਰੇ ਬਾਦਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ 70% ਕਾਂਗਰਸ ਬੀਜੇਪੀ ਚਲੀ ਗਈ ਰਹਿਣੋ ਜਗ੍ਹਾ ਤੇ ਬਰਾਜੋ ਟਕੇ ਰੋ ਟਕੇ ਰੋ ਸਰ ਇਹਨਾਂ ਦਾ ਐਮਰਿਟ ਹੋਤਰ ਆਉਂਦੀ ਬੈਠੋ ਸਾਰੇ ਬਾਦਯੋਗ ਸਬਤਬਾਨ ਨੂੰ ਬੇਨਤੀ ਹੈ ਕਿ ਉਹ ਬੈਠਣ ਆਪਣੀ ਆਪਣੀ ਜਗ੍ਹਾ ਤੇ ਬੈਠਣ ਬੈਠੋ ਬੈਠੋ ਵੇ ਬੈਠੋ ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ بیٹھو جی بیٹھو بیٹھو کوئی بھی کوئی بھی ممبر میں بیٹھو بیٹھو جی صاحب متری اپنی گل کنٹینیو کرو جی گل کنٹینیو کرو کیا نوڈیس کرو گے جی بہت بہت بانی سپیکر صاحب جو ਰਾਜਪਾਲ ਸਾਹਦਾ ਭਾਸ਼ਣ ਜਿਹਨੂੰ ਕੇ ਜਿਹਨੂੰ ਕੇ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿ ਕਿਉਂ ਨਾ ਇਹ ਹਾਊਸ ਦੀ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ ਇਹ ਰੈਗੂਲੇਸ਼ਨ ਹੋਇਆ ਜੀ ਉਹਦੇ ਤੁਸੀਂ ਆਏ ਨਹੀਂ ਸੀ ਉਹਦੇ ਤੁਸੀਂ ਆਏ ਨਹੀਂ ਸੀ ਉਹਦੇ ਤੁਸੀਂ ਆਏ ਨਹੀਂ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਓ ਕਿੱਥੇ ਥੋੜੀ ਜੀ ਬਕਵਤੀ ਸਾਹਿਬ ਬਕਵਤੀ ਕਰੋ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਸਪੀਕਰ ਸਾਹਿਬ ਗੱਲ ਤੁਸੀਂ ਇਹਦੇ ਗੱਲ ਗੱਲ ਜੀ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੈਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿਹੜੇ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜੀ ਬੋਲਿਓ ਬੋਲਿਓ ਕਿਉਂਕਿ ਉਹ ਤਾਂ ਤੱਕ ਇਹਨਾਂ ਨੇ ਚਲੇ ਜਾਣਾ ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗ੍ਰਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਤੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਇਹ ਬਹੁਤ ਬੜੀ ਇਹ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਤੁਹਾਡਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਚੇਅਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰੇ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਾਂਦੋਂ ਮਰਜ਼ੀ ਬੋਲ ਸਕਦਾ لیڈر آف داؤس جب مرضی بول سکتا جی مترینو کرو جی صاحب مترینو کرو جی مسٹر او مسٹر باجبا ہلو مکمل صاحب کرے پونے دو بجے پونے دو بجے ارلی مورننگ میں ਕਿਸਾਨਾਂ ਦੇ ਨਾਲ ਬਹਿ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ 9:00 ਵਜੇ ਤੁਸੀਂ ਕਿੱਥੇ ਸੀ ਤੁਸੀਂ ਡਾਇਰੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਆਲੇ ਬੋਡਰੈਸ ਕੀਤਾ ਜਾਵੇ ਨੂੰ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ ਇਹਨੂੰ ਡਾਇਰੈਕਟ ਕਿਤਾ ਜਾਵੇ ਅੱਜ ਹਟਬੋਣ ਵਾਲੇ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ ਉਹਦਾ ਕਿਥਾ ਇਹਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਲੈ ਕਰੋ ਜੀ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਉਹ ਲੈ ਕਿਉਂ ਨਹੀਂ ਦਿੱਤੀ ਇਕੱਲੇ ਇਕੱਲੇ ਬਖਸ਼ਵੰਦ ਜੀ ਸਾਹਿਬ ਫਲੋਰ ਕਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾਹ ਥਿਸ ਇਜ਼ ਅ ਸੀਐਮ ਥਿਸ ਇਜ਼ ਅ ਸੀਐਮ ਇਹ ਲੋਕਾਂ ਦਾ ਸੀਐਮ ਹੈ ਜਨਾਬ ਤੁਹਾਡਾ ਪ੍ਰੋਟੋਕਾਲ ਤੁਸੀਂ ਪ੍ਰੋਟੋਕਾਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਨਯੋਗ ਸਾਥੀ ਬੈਠਣਗੇ ਸਾਰੇ ਇਹ ਸਾਰੇ ਮਾਨਯੋਗ ਸਾਥੀ ਬੈਠਣਗੇ ਸੋ ਬਹਿਸ ਦਾ ਕਿਸੇ ਨੂੰ ਨੌਕਰੀ ਦਿੱਤੀ ਹੈ ਇਹਨਾਂ ਨੂੰ ਨੌਕਰੀ ਬਹਿਸ बहस ਦਾ ਸਮਾਂ ਮੇਰੇ ਕੋਲੇ ਆਇਆ ਇਹਦੇ ਵਿੱਚ ਪਾਰਟੀਆਂ ਦੀ ਇੱਕ ਮਿੰਟ ਅਨਾਉਂਸਮੈਂਟ ਢੋਲ ਲੋ ਜੀ ਅਨਾਉਂਸ ਬਟੇ ਉੱਤੇ ਬੈਠਣਗੇ ਪਰਲੇ ਵਾਲੇ ਪਰਲੇ ਵਾਲੇ ਇਹ ਰਾਹੁਲ ਗਾਂਧੀ ਕਿਹਨੇ ਪਹਿਲਾਂ ਰਾਹੁਲ ਗਾਂਧੀ ਕਿਹਨੇ ਪਹਿਲਾਂ ਮੈਂ ਸਭ ਦੀ ਬੈਠੇ ਬੋਲ ਰਿਹਾ ਹੁਣ ਇਹ ਗਾਂਧੀ ਰਾਹੁਲ ਗਾਂਧੀ ਬੈਠੇ ਮੈਂ ਬੱਸ ਕਿਸੇ ਕੇ ਨੰਬਰਵਾਉਣ ਵਾਲੇ ਤਾਂ ਸਾਡੇ ਸੰਗ ਉਹਦੇ ਕਰਦੇ ਇੱਕ ਪਾਸੇ ਤਾਂ ਸਮਝਾਪੇ ਕਰ ਤਾ ਕਹਿ ਆ ਉਹਨੂੰ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡ ਕੇ ਜਿੱਥੇ ਨਹੀਂ ਚੱਲਦੀ ਉਹ ਮੈਂ ਪੁੱਛਦਾ ਇੱਕ ਅਨਾਉਂਸਮੈਂਟ ਹੋਈ ਹੈ ਕਿ ਉਦੋਂ ਤੋਂ ਪਾਸੇ ਕੋਈ ਸਾਰੇ ਸਾਰੇ ਮਾਣਯੋਗ ਬ੍ਰੇਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਦਨਾ 15 ਮਿੰਟ ਦੇ ਲਈ स्थगित ਕੀਤਾ ਜਾਂਦਾ ਹੈ